ਦੋਸਤੋ ਬਿਲਗਾ ਦੇ ਲੋਕਾਂ ਨੇ 21 ਦਸੰਬਰ ਨੂੰ ਨਗਰ ਪੰਚਾਇਤ ਬਿਲਗਾ ਦੀਆਂ ਹੋਈਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਦਿੱਤੇ ਬਹੁਤ ਮਤ ਨੂੰ ਲੈ ਕੇ ਆਮ ਆਦਮੀ ਪਾਰਟੀ ਅੰਦਰ ਖੁਸ਼ੀ ਦੀ ਲਹਿਰ ਸੁਭਾਵਕ ਹੈ ਇੱਥੋਂ ਦੇ ਲੋਕਾਂ ਵੱਲੋਂ ਹੁਣ ਜ਼ਿੰਮੇਵਾਰੀ ਦੀ ਪੰਡ ਇਸ ਪਾਰਟੀ ਦੇ ਚੁਣੇ ਗਏ ਐਮਸੀਆਂ ਦੇ ਸਿਰ ਤੇ ਧਰ ਦਿੱਤੀ ਹੈ ਇੱਥੇ ਭਾਵੇਂ ਕਿ ਬ੍ਰੋਧੀ ਧਿਰ ਵੱਲੋਂ ਸਤੂੜ ਯਤਨ ਸ਼ੁਰੂ ਕਰ ਦਿੱਤੇ ਨੇ ਕਿ ਕਿਉਂ ਨਾ ਇਹਨਾਂ 8 ਮੈਂਬਰਾਂ ਦੇ ਵਿੱਚੋਂ ਤਿੰਨਾਂ ਨੂੰ ਤੋੜ ਲਿਆ ਜਾਵੇ ਪਰ ਇਸ ਦੇ ਪਾਸ ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਅੱਜ ਇੱਕ ਮੀਟਿੰਗ ਪਾਰਟੀ ਦੇ ਦਫ਼ਤਰ ਵਿਖੇ ਕੀਤੀ ਇਸ ਮੌਕੇ ਤੇ ਵੱਖ-ਵੱਖ ਨਵੇਂ ਜੁਨੇ ਐਮਸੀਆਂ ਨੇ ਕੀ ਕਿਹਾ ਪਾਰਟੀ ਆਗੂਆਂ ਦੇ ਕੀ ਨੇ ਵਿਚਾਰ ਬਿਲਕਾਂ ਨੂੰ ਲੈ ਕੇ ਆਉ ਤੁਹਾਨੂੰ ਇਸ ਮੌਕੇ ਤੇ ਇਹ ਵਿਚਾਰ ਸੁਣਾ ਦਿੰਨੇ ਆ ਇੱਥੇ ਜ਼ਿਕਰ ਕਰਾਂਗੇ ਕਿ ਇਹ ਆਮ ਆਦਮੀ ਪਾਰਟੀ ਵੱਲੋਂ ਇਸ ਸਾਰੀ ਟੀਮ ਵੱਲੋਂ ਬਿਲਕੇ ਦੀ ਨਿਹਾਰ ਬਦਲਣ ਲਈ ਲੋਕਾਂ ਨਾਲ ਵਾਦਾ ਕੀਤਾ ਹੈ ਇਸ ਵਾਦੇ ਨੂੰ ਲੈ ਕੇ ਗਰਨਾਮ ਸਿੰਘ ਬਿਲਗਾ ਅਤੇ ਉਹਨਾਂ ਦੀ ਟੀਮ ਨੇ काम शुरू ਕਰ ਦਿੱਤਾ ਹੈ ਇਸ ਕੰਮ ਬਾਰੇ ਵੀ ਅੱਜ ਦੇ ਇਸ ਮੀਟਿੰਗ ਦੌਰਾਨ ਉਹਨਾਂ ਵੱਲੋਂ ਪੇਸ਼ ਕੀਤੇ ਵਿਚਾਰ ਸੁਣਨ ਨੂੰ ਲੈ ਕੇ ਸੁਣਨ ਤੋਂ ਬਾਅਦ ਤੁਹਾਨੂੰ ਇਹ ਲੱਗੇਗਾ ਕਿ ਵਾਕਈ ਇਹਨਾਂ ਨੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲਈ ਯਤਨ ਸ਼ੁਰੂ ਕਰ ਦਿੱਤੇ ਨੇ ਕਿੰਨਾ ਕਬੂਰ ਪੈਂਦਾ ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜਾਣਾ ਇੱਕ ਵਾਰ ਫੇਰ ਦੱਸਣਾ ਚਾਹਾਂਗੇ ਕਿ ਬਿਲਗੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਇਹਨਾਂ ਚੋੜੇ ਹੋਏ ਐਮਸੀਆਂ ਦੇ ਸਿਰ ਦੇ ਉੱਤੇ ਪੰਡ ਜ਼ਿੰਮੇਵਾਰੀਆਂ ਦੀ ਪਾ ਦਿੱਤੀ ਹੈ ਤੇ ਆਓ ਸੁਣੋ ਇਹਨਾਂ ਦੇ ਉਹ ਵਿਚਾਰ ਗੁਰਨਾਮ ਸਿੰਘ ਬਿਲਗਾ ਜੀ ਜਿਵੇਂ ਅੱਜ ਮੀਟਿੰਗ ਤੁਹਾਡੀ ਜਿਹੜੀ ਆ ਉਹ ਉਹਦੇ ਸੰਬੰਧ ਵਿੱਚ ਦੱਸਣਾ ਚਾਹਾਂਗੇ ਅੱਜ ਮੀਟਿੰਗ ਦਾ ਜਿਹੜਾ ਕੀ ਮੁੱਖ ਮੁੱਦਾ ਪਹਿਲਾਂ ਸਾਰੇ ਨਗਰ ਦੀਆਂ ਸੰਗਤਾਂ ਨੂੰ ਸਾਰੇ ਵੋਟਰਾਂ ਸਪੋਰਟਰਾਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਕਿਉਂਕਿ 21 ਤਰੀਕ ਦੇ ਰਿਜ਼ਲਟ ਤੋਂ ਬਾਅਦ ਕਾਫੀ ਰੁਝੇਵਿਆਂ ਭਰੇ ਮਾਹੌਲ ਹੋਣ ਦੇ ਵਿੱਚ ਅਸੀਂ ਸਾਰੇ ਇਕੱਠੇ ਨਹੀਂ ਸੀ ਹੋ ਸਕੇ ਤੇ ਅੱਜ ਸਾਰੇ ਸਾਡੇ 8 ਦੇ 8 ਉਮੀਦਵਾਰ ਜਿਹੜੇ ਹੈਗੇ ਨੇ ਜਿਹੜੇ ਜਿੱਤੇ ਹੋਏ ਸੀਗੇ ਹੁਣ ਉਹ ਐਮਸੀ ਬਣ ਚੁੱਕੇ ਨੇ ਜਿਨ੍ਹਾਂ ਵਿੱਚ ਇੱਕ ਸੰਦੀਪ ਸਿੰਘ 6 ਨੰਬਰ ਵਾਰਡ ਵਾਲੇ ਉਹ ਕੁੜੀ ਜਮਾ ਘਰੇਲੂ ਜ਼ਰੂਰੀ ਸੀ ਉਹਨਾਂ ਦੇ ਕਰਦਿਆ ਨੇ ਦਵਾਈ ਲੈਣ ਜਾਣਾ ਸੀਗਾ ਤੇ ਉਧਰ ਗਏ ਨੇ ਬਾਕੀ ਅਸੀਂ ਸੱਤ ਇਸ ਵੇਲੇ ਇੱਥੇ ਹਾਜ਼ਰ ਹਾਂ ਇਹ ਸਾਡੇ ਹਾਜ਼ਰ ਹੋਣ ਦਾ ਇੱਕ ਤਾਂ ਮੁੱਖ ਕਾਰਨ ਇਹ ਸੀ ਕਿ ਨਵੇਂ ਚੁਣੇ ਹੋਏ ਜਿਹੜੇ ਸਾਡੇ ਸਾਰੇ ਨਮਾਇंदे ਆ ਲੋਕਾਂ ਨੇ ਉਹਨਾਂ ਤੇ ਬਹੁਤ ਵੱਡਾ ਭਰੋਸਾ ਪ੍ਰਗਟਾਇਆ ਆ ਲੋਕਾਂ ਨੇ ਬਹੁਤ ਵੱਡੀ ਇੱਕ ਆਸ ਰੱਖੀ ਉਹਨਾਂ ਤੇ ਉਹ ਜਿਹੜੀਆਂ ਆਸਾਂ ਨੂੰ ਪੂਰੇ ਕਰਨ ਲਈ ਅਸੀਂ ਅੱਜ ਕੁਝ ਪਿੰਡ ਦੇ ਜਿਹੜੇ ਭਖ ਦੇ ਜਿਹੜੇ ਕੰਮ ਨੇ ਜਾਂ ਭਖ ਦੇ ਮੁੱਦੇ ਨੇ ਉਨੇ ਅੱਥੇ ਡਿਸਕਸ ਕੀਤੀ ਆ ਖਾਸ ਕਰਕੇ ਜਿਹੜਾ ਸਾਡਾ ਸੀਵਰੇਜ ਦਾ ਕੰਮ ਚੱਲ ਰਿਹਾ ਆ ਵੀ ਉਹਦੇ ਵਿੱਚ ਜਿਹੜਾ بارش ਹੋਣ ਤੋਂ ਬਾਅਦ ਦਿੱਕਤਾਂ ਆ ਰਹੀਆਂ ਨੇ ਜਾਂ ਉਹਦਾ ਪੈਂਡਿੰਗ ਕੰਮ ਰਹਿੰਦਾ ਆ ਉਹਨੂੰ ਕਿਵੇਂ ਨਿਪਰੇ ਚਾੜਨਾ ਆ ਕੁਝ ਕੰਮ ਇਦਾਂ ਦੇ ਸੀਗੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਸੀਗੇ ਜਿਹੜੀਆਂ ਪਿਛਲੇ ਦਿਨੀ ਕੁਝ ਪਿੰਡ 'ਚ ਕਟਨਾਵਾ ਵਾਪਰੀਆਂ ਉਹਦੇ ਸੰਬੰਧ ਵਿੱਚ ਵੀ ਅੱਜ ਅਸੀਂ ਐਸਐਚਓ ਬਿਲਗਾ ਨੂੰ ਤਾਂ ਸਾਰੇ ਪ੍ਰਸ਼ਾਸਨ ਨੂੰ ਮਿਲੇ ਆ ਇਹ ਤਾਂ ਦੇ ਹੋਰ ਛੋਟੇ ਛੋਟੇ ਕੰਮ ਨੇ ਸਿੱਖਿਆ ਦੇ ਕੰਮ ਨੇ ਖਾਸ ਕਰਕੇ ਸਕੂਲਾਂ ਦੇ ਵਿੱਚ ਜਿੱਥੇ ਜਿੱਥੇ ਕੋ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਲੈ ਕੇ ਵੀ ਸਾਰੀ ਸਾਡੀ ਅੱਜ ਡਿਸਕਸ ਹੋਈ ਆ ਕਾਉਂਸਲ ਦੇ ਕੰਮਾਂ ਨੂੰ ਖਾਸ ਕਰਕੇ ਸਫਾਈ ਦੇ ਕੰਮਾਂ ਨੂੰ ਲੈ ਕੇ ਸਾਰੇ ਸਾਡੇ ਅੱਜ ਵਿਚਾਰ ਵਟਾਂਦਰੇ ਹੋਏ ਨੇ ਜਿਹਦੇ ਵਿੱਚ ਅੱਜ ਇਹ ਫੈਸਲਾ ਹੋਇਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਸਾਡੀ ਉਥੇ ਸੌ ਚੱਕ ਸਮਾਗਮ ਹੋ ਜਾਂਦਾ ਉਸ ਤੋਂ ਬਾਅਦ ਜ਼ਿੰਮੇਵਾਰੀਆਂ ਅਸੀਂ ਸਾਰੀ ਟੀਮ ਵੰਡ ਕੇ ਇਹ ਕੰਮਾਂ ਨੂੰ ਨਿਪਰੇ ਚਾੜਾਂਗੇ ਇਸ ਤੋਂ ਬਾਅਦ ਜੇ ਗੱਲ ਕਰਾਂਗੇ ਤਾਂ ਅਸੀਂ ਇਕੱਠੇ ਹੋਣ ਦਾ ਮੁੱਖ ਮਕਸਦ ਇੱਕ ਇਹ ਆ ਵੀ 21 ਤਰੀਕ ਦੇ ਰਿਜ਼ਲਟ ਤੋਂ ਬਾਅਦ ਅਸੀਂ ਇਕੱਠੇ ਹੋਈ ਨਹੀਂ ਸਕੇ ਸੀ ਉਦੋਂ ਦੇ ਪਿੰਡ ਦੇ ਵਿੱਚ ਕੁਝ ਅਫਵਾਹਾਂ ਵੀ ਇਦਾਂ ਦੀਆਂ ਸਾਡੇ ਵਿਰੋਧੀਆਂ ਨੇ ਫਲਾਈਆਂ ਆ ਕਿ ਸਾਡਾ ਤਾਂ ਫਲਾਣੇ ਨਾਲ ਸੰਪਰਕ ਚੱਲਦਾ ਸਾਡਾ ਫਲਾਣੇ ਨਾਲ ਸੰਪਰਕ ਚੱਲਦਾ ਉਹ ਜਿਹੜੀਆਂ ਸ਼ੇਖ ਚਿੱਲੀ ਵਾਲੇ ਸੁਪਨੇ ਆ ਉਹ ਪਹਿਲਾਂ ਵੀ ਦੇਖਦੇ ਸੀ ਪਿੰਡ ਦੇ ਮਸਲੀਕਾਂ ਨੇ ਪਿੰਡ ਦੇ ਵੋਟਰਾਂ ਨੇ ਉਹਨਾਂ ਨੂੰ ਨਕਾਰਿਆ ਆ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੁਣ ਉਹ ਭਾਵੇਂ ਜਿੱਤ ਤਾਂ ਨਹੀਂ ਸਕੇ ਪਾਤਬਾ ਲੋਕਾਂ ਨੇ ਸਾਡੀ ਟੀਮ ਦੇ ਹੱਕ 'ਚ ਦਿੱਤਾ ਆ ਪਰ ਹਜੇ ਵੀ ਉਹ ਇਦਾਂ ਦੇ ਸੁਪਨੇ ਦੇਖ ਰਹੇ ਨੇ ਕਿ ਸ਼ਾਇਦ ਹਜੇ ਵੀ ਅਸੀਂ ਕਿਸੇ ਉਮੀਦਵਾਰ ਨੂੰ ਕੋ ਪਰਵਾ ਕੇ ਕੋਈ ਗਲਤਫਹਿਮੀ ਦੇ ਨਾਲ ਆਪਣੇ ਨਾਲ ਤੋਰ ਲਾਂਗੇ ਇਹ ਨਾ ਗਲਤਫਹਿਮੀ ਉਹਨਾਂ ਦੀ ਪਹਿਲਾਂ ਪੂਰੀ ਹੋਈ ਆ ਨਾ ਇਹ ਗਾਂ ਹੋਣੀ ਆ ਨਾ ਅੱਜ ਹੋਵੇ ਨਾ ਕੱਲ੍ਹ ਹੋਵੇ ਅਸੀਂ ਜਿੱਤੇ ਹੋਏ 8 ਮੈਂਬਰ ਜਿਹੜੇ ਆ ਐਮਸੀ ਆ ਉਹ ਸਾਰੇ ਅੱਜ ਵੀ ਇਕੱਠੇ ਆ ਅਸੀਂ ਕੱਲ੍ਹੋਂ ਵੀ ਇਕੱਠੇ ਰਹਿਣਾ ਆ ਕਿਸੇ ਹਾਲਤ ਵਿੱਚ ਸਾਡਾ ਇੱਕ ਵੀ ਐਮਸੀ ਜਿਹੜਾ ਆ ਉਹ ਸਾਡੀ ਟੀਮ ਤੋਂ ਬਾਹਰ ਜਾਣ ਵਾਲੀ ਆ ਕਦੀ ਉਹ ਕਿਸੇ ਦਾ ਨਾਮ ਲੈਂਦੇ ਕਦੀ ਕਿਸੇ ਦਾ ਨਾਮ ਲੈਂਦੇ ਉਹਨਾਂ ਦੀਆਂ ਅਫਵਾਹਾਂ ਨੂੰ ਬਰਾਮ ਦੇਣ ਲਈ ਤਾਂ ਪਿੰਡ ਦੇ ਲੋਕਾਂ ਨੂੰ ਵੀ ਉਹਨਾਂ ਨੇ ਸਾਡੇ ਤੇ ਭਰੋਸਾ ਕੀਤਾ ਅਸੀਂ ਪਿੰਡ ਦੇ ਲੋਕਾਂ ਨੂੰ ਯਕੀਨ ਦਿਵਾਉਂਦੇ ਆ ਕਿ ਸਾਡੀ ਟੀਮ ਦੇ ਵਿੱਚ ਕਿਸੇ ਵੀ ਪੱਖ ਨੂੰ ਲੈ ਕੇ ਕੋਈ ਵੀ ਬਖਰੀਵਾ ਨਹੀਂ ਹੈ ਸਾਡੀ ਪਾਰਟੀ ਸਾਡੀ ਹਾਈ ਕਮਾਂਡ ਜਿਸਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੱਥ ਰੱਖੇਗੀ ਜਿਹਨੂੰ ਜੋ ਮਾਣ ਦੇਣਾ ਜਾਵੇਗੀ ਅਸੀਂ ਉਸ ਮਾਣ ਨੂੰ ਆਪਣੇ ਸਿਰ ਮੱਥੇ ਰੱਖਾਂਗੇ ਅਸੀਂ ਨਿੱਕੀ ਨਿੱਕੀਆਂ ਗੱਲਾਂ ਕਰਕੇ ਕਦੀ ਵੀ ਜਿਹੜਾ ਮਾਣ ਸਾਡੇ ਦੇ ਲੋਕਾਂ ਨੇ ਕੀਤਾ ਅਸੀਂ ਉਹਨੂੰ ਤੋੜਾਂਗੇ ਨਹੀਂ ਐ ਗਰਨਾਮ ਸਿੰਘ ਐ ਜਿਵੇਂ ਅੱਜ ਗੱਲ ਕੀਤੀ ਤੁਸੀਂ ਬਈ ਪੁਲਿਸ ਸਟੇਸ਼ਨ ਜਾ ਕੇ ਆਏ ਆ ਜੀ ਕੁਈ ਇੱਕ ਦੋ ਕੰਮਾਂ ਦੇ ਨਾਲ ਆਉਂਗੇ ਜਿਹੜਾ ਲੋਕਾਂ ਤੱਕ ਜਾਵੇ ਗੱਲ ਵੀ ਵਾਕਈ ਤੁਸੀਂ ਜਿਹੜਾ ਸ਼ੁਰੂਆਤ ਚੰਗੇ ਕੰਮਾਂ ਦੇ ਕੀਤੀ ਹੈ ਬਿਲਕੁਲ ਇੱਕ ਤਾਂ ਇਲੈਕਸ਼ਨ ਤੋਂ ਥੋੜੇ ਦਿਨ ਪਹਿਲਾਂ ਸਾਡੇ ਸਰਦਾਰ ਨਿਰਮਲ ਸਿੰਘ ਸੰਘੇੜਾ ਪਤੀ ਦੁਨੀਆ ਮਨਸੂਰ ਤੋਂ ਐਨ ਆਰ ਆਈ ਸੀ ਉਹ ਗੁਰਦੁਆਰਾ ਸਾਹਿਬ ਨੂੰ ਜਾਂਦੇ ਸੀਗੇ ਤੇ ਉਹਨਾਂ ਦੇ ਨਾਲ ਜਿਹੜੀ ਆ ਲੁੱਟਖੋ ਹੋ ਗਈ ਸੀ ਉਹਨਾਂ ਦਾ ਸੋਨੇ ਦਾ ਕੜਾ ਵਗੈਰਾ ਜਾਂ ਹੋਰ ਉਹਨਾਂ ਦਾ ਨੁਕਸਾਨ ਹੋਇਆ ਸੀਗਾ ਉਹਦੇ ਸਬੰਧ ਵਿੱਚ ਐਸ ਐਚਓ ਨਾਲ ਗੱਲ ਕੀਤੀ ਤੇ ਉਹਨੇ ਸਾਨੂੰ ਫੇ ਸਾਰਾ ਬਾਇਓ ਡਾਟਾ ਦਿੱਤਾ ਵੀ ਸਾਡੇ ਜਿਹੜੇ ਉਹ ਦੋਸ਼ੀ ਸੀਗੇ ਉਹ ਸਾਡੀ ਪકડ ਵਿੱਚ ਤਕਰੀਬਨ ਆਉਣ ਵਾਲੇ ਆ ਉਹਨਾਂ ਦਾ ਜਿਹੜਾ ਤਸਦੀਕੀ ਹੋ ਗਈ ਆ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਉਹ ਜਿਹੜੇ ਆ ਦੋਸ਼ੀ ਸੀਗੇ ਜਾਂ ਜਿਹੜੇ ਲੁਟੇਰੇ ਸੀ ਉਹ ਫੜ ਲਏ ਜਾਣਗੇ ਇਸੇ ਤਰ੍ਹਾਂ ਪਿੰਡ ਦੇ ਵਿੱਚ ਜਿਹੜੀ ਨਸ਼ਿਆਂ ਦੀ ਗੱਲਬਾਤ ਚੱਲਦੀ ਸੀ ਵੀ ਨਸ਼ਿਆਂ ਨੂੰ ਲੈ ਕੇ ਜਿਹੜੀ ਇੱਕ ਮੂਵਮੈਂਟ 15 20 ਦਿਨ ਪਹਿਲਾਂ ਪੁਲਿਸ ਨੇ ਸ਼ੁਰੂ ਕੀਤੀ ਸੀ ਉਹਨੂੰ ਹੋਰ ਰੈਗੂਲਰ ਚਲਾਉਣ ਲਈ ਤੇ ਆਉਣ ਵਾਲੇ ਸਮਾਂ 'ਚ ਉਹ ਜਿਹੜਾ ਮੂਵ ਚੱਲੀ ਸੀ ਉਹਦਾ ਰਿਜ਼ਲਟ ਜਾਂ ਨਤੀਜੇ ਲੋਕਾਂ ਦੇ ਸਾਹਮਣੇ ਕੀ ਆਉਣਗੇ ਇਦਾਂ ਦੇ ਮਸਲਿਆਂ ਨੂੰ ਲੈ ਕੇ ਜਿਹੜੀ ਆ ਪੁਲਿਸ ਪ੍ਰਸ਼ਾਸਨ ਨਾਲ ਦੀ ਗੱਲਬਾਤ ਹੋਈ ਹੈ ਹਾਜੀ ਪ੍ਰਬੰਦਰ ਸਿੰਘ ਜੀ ਤੁਸੀਂ ਪਿਛਲੇ 50 ਸਾਲਾਂ ਤੋਂ ਜਿਹੜਾ ਅਸੀਂ ਤੁਹਾਨੂੰ ਦੇਖਦੇ ਆਂ ਬੇ ਨਗਰ ਪੰਚਾਇਤ ਦਫ਼ਤਰ ਦੇ ਸਬੰਧ ਵਿੱਚ ਤੁਹਾਡਾ ਬੜਾ ਤਜਰਬਾ ਆ ਤੁਸੀਂ ਜਿਹੜਾ ਲੋਕਾਂ ਦੇ ਕੰਮਕਾਰ ਜਿਹੜੇ ਆ ਉਹ ਅਕਸਰ ਕਰਵਾਉਂਦੇ ਰਹੇ ਨੇ ਆ ਹੁਣ ਇਸ ਵਾਰ ਜਿਹੜੀ ਕਮੇਟੀ ਤੁਹਾਡੀ ਬਣ ਗਈ ਆ ਤੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਤੁਸੀਂ ਕਿਹੋ ਜਿਹੇ ਤਰੀਕੇ ਨਾਲ ਕੰਮ ਕਰੋਗੇ ਇਹਦੇ ਬਾਰੇ ਦੱਸਿਓ ਸਭ ਤੋਂ ਪਹਿਲਾਂ ਤਾਂ ਨਗਰ ਬਿਲਗਾ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਪ੍ਰਮੋਟਰਾਂ ਦਾ ਸਾਰਾ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਵੱਲੋਂ ਜਿਨ੍ਹਾਂ ਨੇ ਸਾਨੂੰ ਏਡਾ ਵੱਡਾ ਫਤਵਾ ਦੇ ਕੇ ਇਸ ਕਾਉਂਸਲਰਾਂ ਦੀ ਜਿਹੜੀ ਨਿਯੁਕਤੀ ਹੋਈ ਆ ਉਹ ਸਾਨੂੰ ਫਤਵਾ ਦਿੱਤਾ ਉਹਦਾ ਧੰਨਵਾਦ ਕਰਦੇ ਆ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਨਗਰ ਬਿਲਗਾ ਦੇ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਦੇ ਵੀ ਸਾਡੇ ਪਹਿਲੇ ਤਜਰਬੇ ਹੈਗੇ ਆ ਜਿਸ ਵਿੱਚ ਨਗਰ ਪੰਚਾਇਤ ਦੇ ਨਾਲ ਸੰਬੰਧਤ ਬਹੁਤ ਸਾਰੀਆਂ ਗੱਲਾਂ ਆ ਜਿਸ ਤਰ੍ਹਾਂ ਮਕਾਨਾਂ ਦੇ ਫਾਰਮ ਭਰਨੇ ਆ ਜਾਂ ਕੋ ਹੋਰ ਵੀ ਜਿਹੜੇ ਨਗਰ ਪੰਚਾਇਤ ਦੇ ਨਾਲ ਸੰਬੰਧਤ ਆ ਸਫਾਈ ਦੇ ਮਸਲੇ ਆ ਜਾਂ ਕੋ ਹੋਰ ਵੀ ਮਸਲੇ ਹੈਗੇ ਆ ਜਿਨ੍ਹਾਂ ਦੇ ਨਾਲ ਸਿੱਧਾ ਸਾਡਾ ਸੇਵਾ ਕੇਂਦਰਾ ਦੇ ਨਾਲ ਜਿਹੜਾ ਸਾਡਾ ਮੇਰਾ ਸੰਪਰਕ ਰਿਹਾ ਹੁਣ ਤੱਕ ਦਾ ਮੈਂ ਉਸ ਸੰਪਰਕ ਜਿਹੜਾ ਮੇਰਾ ਮੇਰਾ ਤਜਰਬਾ ਰਿਹਾ ਇਸ ਚੀਜ਼ ਦੇ ਵਿੱਚ ਮੈਂ ਇਹ ਤੁਹਾਨੂੰ ਸਾਰੇ ਨਗਰ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਸਾਰੀ ਜਿਹੜੀ ਟੀਮ ਆ ਇਹ ਅਸੀਂ ਰਲ ਕੇ ਉਸ ਸਾਰੇ ਤਜਰਬੇ ਨੂੰ ਜੋ ਮੇਰੇ ਕੋਲ ਤਜਰਬਾ ਆ ਮੈਂ ਉਹ ਸਾਰਿਆਂ ਨੂੰ ਸਾਂਝਾ ਕਰਕੇ ਨਗਰ ਦੇ ਕਿਸੇ ਵੀ ਕੰਮ ਦੇ ਵਿੱਚ ਖੜੋਤ ਨਹੀਂ ਆਉਣ ਦੇਵਾਂਗੇ ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਕਾਉਂਸਲਰ ਇੱਕ ਦੂਜੇ ਦਾ ਸਾਥ ਦੇ ਕੇ ਇਸ ਜਿਹੜੀ ਜ਼ਿੰਮੇਵਾਰੀ ਆ ਇਹਨੂੰ ਨਿਭਾਵਾਂਗੇ। ਇਹ ਪ੍ਰਵਿੰਦਰ ਸਿੰਘ ਬਹੁਤ ਵਧੀਆ ਤੁਸੀਂ ਜਿਹੜਾ ਆਪਣਾ ਜਵਾਬ ਦਿੱਤਾ ਆ ਤੇ ਦੂਜੇ ਪਾਸੇ ਜਿਹੜੇ ਵਿਰੋਧੀ ਆ ਉਹ ਆਪਣੇ ਆਪ ਨੂੰ ਬੜੇ ਡਾਡੇ ਮਹਿਸੂਸ ਕਰਦੇ ਆ ਉਹਨਾਂ ਨੇ ਆਪਣੀਆਂ ਹੁਣ ਤੱਕ ਦੀਆਂ ਹੋਈਆਂ ਮੀਟਿੰਗਾਂ ਦੇ ਵਿੱਚ ਆਪਣੇ ਪੰਜਾਂ ਮੈਂਬਰਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਜਲਦ ਜਿਹੜੇ ਤਿੰਨ ਮੈਂਬਰ 77 ਦੇ ਤੋੜ ਕੇ ਕਮੇਟੀ ਅਸੀਂ ਬਣਾਵਾਂਗੇ ਕੋ ਅਜੀਤਾਂ ਦੀ ਗੱਲ ਲੱਗਦੀ ਤੁਹਾਨੂੰ। ਦੇਖੋ ਇਹ ਗੱਲ ਨਹੀਂ ਹੈਗੀ ਦੇਖੋ ਜਿੰਨੇ ਜਨ ਸਾਡੇ ਜਿਹੜੇ ਕਾਉਂਸਲਰ ਹੈ ਸਾਰੇ ਇਕਜੁੱਟ ਹੋ ਕੇ ਇੱਕੇ ਦਾ ਸਬੂਤ ਦੇ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸਾਡੀ ਪਾਰਟੀ ਵੱਲੋਂ ਹਾਈ ਕਮਾਂਡ ਵੱਲੋਂ ਜੋ ਵੀ ਸਾਨੂੰ ਕੋਈ ਹੋਊਗਾ ਅਸੀਂ ਉਸੇ ਤੇ ਮੁਤਾਬਕ ਹੀ ਚੱਲਾਂਗੇ ਤੇ ਉਹਨਾਂ ਦੇ ਜਿਹੜੇ ਵਿਰੋਧੀਆਂ ਨੇ ਜਿਹੜਾ ਕੰਮ ਕਰਨਾ ਉਹ ਕਰੀ ਜਾਣਾ ਆ ਉਹ ਆਪਣਾ ਕੰਮ ਕਰ ਰਿਹਾ ਠੀਕ ਹੈ ਵਧੀਆ ਗੱਲ ਹੈ ਕਰਨ ਕੰਮ ਆਪਣਾ ਪਰ ਅਸੀਂ ਇਹ ਵਿਸ਼ਵਾਸ ਦਵਾਨੇ ਕਿ ਅਸੀਂ ਇਕਜੁੱਟ ਦਾ ਸਬੂਤ ਦੇ ਕੇ ਬਿਲਗੇ ਨੂੰ ਨਮੀਆਂ ਜਿਹੜੀਆਂ ਉਸ ਜਿਹੜੀਆਂ ਜੋ ਵੀ ਹੈਗੀਆਂ ਸਾਰੀਆਂ ਕੰਮਾਂ ਨੂੰ ਨਵੀਨ ਹਾਰ ਬਦਲਾਂਗੇ ਬੜਗੇ ਦੀ ਉਹਦੇ ਲਈ ਜਿੰਨੇ ਵੀ ਕੰਮ ਅਸੀਂ ਸ਼ੁਰੂ ਕੀਤੇ ਉਹਨਾਂ ਨੂੰ ਇੱਕ ਸਿਰੇ ਤੇ ਲਾਵਾਂਗੇ ਜਿੰਨੇ ਵੀ ਹੈਗੇ ਬਲਰਾਜ ਕੋਰ ਜੀ ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ ਆਪਣੇ ਨਗਰ ਦੇ ਲੋਕਾਂ ਨੂੰ ਮੈਂ ਜੀ ਇਹ ਮੈਸੇਜ ਦੇਣਾ ਚਾਹੁੰਨੀ ਆ ਕਿ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਮੈਂ ਉਹਨਾਂ ਦੀ ਤਹਿ ਦਿਲੋਂ ਧੰਨਵਾਦ ਆ ਤੇ ਮੈਂ ਉਹਨਾਂ ਦੇ ਨਾਲ ਸਾਰੇ ਕੰਮ ਕਰਾਂਗੀ ਇਹੜੇ ਵਾਅਦੇ ਕੀਤੇ ਉਹ ਮੈਂ ਪੂਰੇ ਕਰਾਂਗੇ। ਲਖਵੀਰ ਸਿੰਘ ਜੀ ਜਿਵੇਂ ਅਸੀਂ ਦੇਖਿਆ ਚਾਰ ਨੰਬਰ ਬਾੜ ਜਿਹੜਾ ਮਿਲਗੇ ਦਾ ਬਹੁਤ ਵੱਡਾ ਬਾੜ ਸੀ, ਬਹੁਤ ਵੱਡੀ ਲੜਾਈ ਸੀ ਤੁਸੀਂ ਪਹਿਲੀ ਵਾਰੀ ਇਲੈਕਸ਼ਨ ਜਿਹੜੀ ਲੜੀ ਆ। ਇਹ ਬੜੀ ਤੁਹਾਡੀ ਜਿਹੜੀ ਟੀਮ ਆ ਉਹ ਜ਼ਬਰਦਸਤ ਤੋ ਨਹੀਂ ਮਿਹਨਤ ਕੀਤੀ ਆ। ਇਹ ਆਪਣੇ ਬਾੜ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਆ? ਔਰ ਜਿੰਨੇ ਮੇਰੇ ਬਾੜ ਦੀ ਮੇਰੀ ਟੀਮ ਆ ਸਾਰੀ ਔਰ ਮੇਰੇ ਬਾੜ ਨੰਬਰ 4 ਦੇ ਸਾਰੇ ਵੋਟਰਾਂ ਦਾ ਬਹੁਤ-ਬਹੁਤ ਧੰਨਵਾਦ ਜੀ। ਇਹਨਾਂ ਨੇ ਮੈਨੂੰ ਬਣਾਇਆ ਔਰ ਅੱਗੇ ਤੋਂ ਅਸੀਂ ਵਧੀਆ ਚੱਲਾਂਗੇ ਉਹਨਾਂ ਨਾਲ ਗੱਲ ਹੋਰ ਇਦਾਂ ਹੈ ਸਰ ਜੀ ਇਦਾਂ ਮੈਂ ਆਪਣੀ ਟੀਮ ਦੇ ਨਾਲ ਰਾਜੀ ਹਾਂ ਬਿਲਕੁਲ ਔਰ ਕੋਈ ਕੁਝ ਵੀ ਕਹੀ ਜਾਵੇ ਬੇਸ਼ੱਕ ਅਸੀਂ ਆਪਣੀ ਟੀਮ ਨਾਲ ਬਿਲਕੁਲ ਐਗਰੀ ਹਾਂ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ ਹਾਂਜੀ ਮਾਸਟਰ ਜੀ ਤੁਸੀਂ ਇਸ ਇਲੈਕਸ਼ਨ ਦੇ ਵਿੱਚ ਪਹਿਲੀ ਵਾਰੀ ਇਹ ਇਲੈਕਸ਼ਨ ਲੜੀ ਆ ਪਰ ਮੈਂ ਕਿ ਤੁਹਾਨੂੰ ਜਿਹੜਾ ਆ ਤੁਹਾਡੇ ਬਾਅਦ ਦੇ ਵਿੱਚੋਂ ਕਾਮਯਾਬੀ ਨਹੀਂ ਮਿਲੀ ਪਰ ਤੁਹਾਡੇ ਮਨ ਦੇ ਬਹੁਤ ਸਾਰੇ ਸੁਪਨੇ ਹੋਣਗੇ ਕਮੇਟੀ ਬਣਾਉਣ ਉਪਰੰਤ ਤੁਸੀਂ ਉਹ ਕਿਹੜੇ-ਕਿਹੜੇ ਕੰਮਾਂ ਨੂੰ ਲਿਆ ਜਿਹੜੇ ਤੁਸੀਂ ਇਹ ਲੋਕਾਂ ਦੇ ਕੰਮ ਕਰਾਉਣੇ ਚਾਹੁੰਦੇ ਆ ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਖਾਸ ਕਰਕੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਐਨ ਆਰ ਆਈ ਵੀ ਸਾਡੇ ਪਿੰਡ ਦੇ ਉਹਨਾਂ ਦਾ ਵੀ ਧੰਨਵਾਦ ਕਰ ਦਿੰਦਾ ਕਿਉਂਕਿ ਇਹ ਜਿਹੜੀ ਇਲੈਕਸ਼ਨ ਸੀ ਇਹ ਉਹਨਾਂ ਲੋਕਾਂ ਦੇ ਵਿਚਾਰ ਸੀ ਵਿਚਾਰ ਸੀ ਇੱਕ ਪਾਸੇ ਵਿਕਾਸ ਪਿੰਡ ਦਾ ਕਰਨ ਵਾਲੇ ਲੋਕ ਦੂਸਰੇ ਪਾਸੇ 70 ਸਾਲ ਤੋਂ ਰਾਜ ਕਰ ਰਹੇ ਰਕਾਪ ਤਾਂ ਖੜੀਆਂ ਕਰਨ ਵਾਲੇ ਲੋਕ ਮੈਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕੀਤੀ ਬੇ ਸਰਸੰਮਤੀ ਹੋਵੇ ਪਰ ਇਹ ਜਿਹੜੀਆਂ ਜੱਦੀ ਪਾਰਟੀਆਂ ਇਸ ਪਿੰਡ ਦੇ ਉੱਤੇ ਰਾਜ ਕਰਦੀਆਂ ਆ ਰਹੀਆਂ ਉਹਨਾਂ ਦੇ ਮਨ ਵਿੱਚ ਸੀ ਬਈ ਆਪਾਂ ਤਾਂ 10-12 ਸੀਟਾਂ ਤਿੰਨਾਂ ਪਾਰਟੀਆਂ ਨੇ ਜਿੱਤ ਲੈਣੀਆਂ ਪਰ ਹੋਇਆ ਉਸਦੇ ਉਲਟ ਕਿਉਂਕਿ ਲੋਕ ਜਾਣ ਚੁੱਕੇ ਆ ਅੱਜ ਦੀ ਜਿਹੜੀ ਐਮਐਲਏ ਸਾਡੀ ਨਕੋਦਰ ਦੀ ਬੀਬੀ ਇੰਦਰਜੀਤ ਕੌਰ ਮਾਨ ਹੈ ਜਿਤਨਾ ਉਹਨੇ 2.5 ਸਾਲਾਂ ਵਿੱਚ ਸਾਡੇ ਪਿੰਡ ਦਾ ਵਿਕਾਸ ਕਰਨ ਦੇ ਵਿੱਚ ਟਾਈਮ ਲਗਾਇਆ ਉਹਦੇ ਨਾਂ ਦੇ ਉੱਤੇ ਸ਼ਾਇਦ ਇੰਨੀਆਂ ਵੋਟਾਂ ਪਈਆਂ ਕਿਉਂਕਿ ਲੋਕ ਸਿਆਣੇ ਹੋ ਚੁੱਕੇ ਨੇ ਉਹਨਾਂ ਨੇ ਹਰ ਤਰ੍ਹਾਂ ਦੇ ਤੁਸੀਂ ਕਦੀ ਸੁਣਿਆ ਹੋਊਗਾ ਵੀ ਅਕਾਲੀ ਔਰ ਕਾਂਗਰਸੀ ਔਰ ਇੱਕ ਸੀਐਮ ਆ ਕੇ ਇੱਕ ਕੈਂਡੀਡੇਟ ਨੂੰ ਹਰਾਉਣ ਲਈ ਆਜੇ ਪਿੰਡ 'ਚ ਰਾਨੀ ਦੀ ਗੱਲ ਹੈ ਫਿਰ ਵੀ ਕਿਉਂਕਿ ਇਹ ਪਿੰਡ ਆਪਣਾ ਜਿਹੜਾ ਬਹੁਤ ਹੀ ਅਗਾਬਦੂਆ ਭਾਵੇਂ ਜਿਨ੍ਹਾਂ ਨੂੰ ਕਮਾਂਡ ਵੇਲੇ ਉਹਨਾਂ ਨੇ ਉਹ ਕੰਮ ਕੀਤੇ ਹੀ ਨਹੀਂ ਉਹਨਾਂ ਦੇ ਲਾਗੇ ਵੀ ਨਹੀਂ ਗਏ ਇਸ ਕਰਕੇ ਜੋ ਲੋਕਾਂ ਨੇ ਫਤਵਾ ਦਿੱਤਾ ਵੱਡੇ ਪੱਦਰ ਦੇ ਉੱਤੇ ਉਹਨਾਂ ਨੇ ਪ੍ਰੋਪਗੈਂਡੇ ਜਾਤੀਵਾਦ ਫਲਾਇਆ ਪਿੰਡ ਦੇ ਵਿੱਚ ਘਰ ਘਰ ਜਾ ਕੇ ਵੋਟਾਂ ਲੈਣ ਲਈ ਅਫਾਹਾਂ ੜਾਈਆਂ ਖੁਸ਼ੀ ਹੋਈ ਸਾਨੂੰ ਸਾਡੇ ਬਹੁਤ ਹੀ ਜਿਵੇਂ 6 ਵਾਰਡ ਤੇ 4 ਵਾਰਡ ਦੇ ਵਿੱਚ ਜੋ ਕੁਝ ਜਿੱਦਾਂ ਦੇ ਬੰਦੇ ਖੜੇ ਸੀ ਸਾਡੇ ਮੁਕਾਬਦੇ ਉਹਨਾਂ ਨੂੰ ਹਰਾ ਦੇਣਾ ਇਹਦਾ ਮਤਲਬ ਇਹ ਆ ਕਿ ਪਿੰਡ ਦੇ ਲੋਕ ਉਹਨਾਂ ਤੋਂ ਤੰਗ ਸੀ ਨਹੀਂ ਤਾਂ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੁੰਦੇ ਐਦਾਂ ਦਾ ਘਟ ਛੋੜਨਾ ਕਰਦੇ ਔਰ ਮੈਂ 2 ਮਹੀਨੇ 3 ਮਹੀਨੇ ਸਰਬਸੰਤੀ ਤੇ ਲਗਾ ਰਿਹਾ ਪਰ ਇਹਨਾਂ ਨੇ ਐਦਾਂ ਦੀ ਮਾੜੀ ਪਲੈਨਿੰਗ ਕਰਕੇ ਸਾਨੂੰ ਇਦਾਂ ਸਮਝਾਇਆ ਵੀ ਇਹਨਾਂ ਦਾ ਕੰਮ ਹੀ ਨਹੀਂ ਹੁੰਦਾ ਔਰ ਇਹਨਾਂ ਦੇ ਕੰਮ ਤੁਸੀਂ ਦੇਖ ਲਿਆ ਹੁਣੇ ਬਾਹਰ ਬੈਠੇ ਲੋਕਾਂ ਨੇ ਵੀ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਦੇਰ ਨਗਰਪਾਲਿਕਾ ਤੇ ਸਾਡਾ ਇਹ ਗਰੁੱਪ ਕਾਰਜ ਰਹੇਗਾ ਅਸੀਂ ਤੁਹਾਨੂੰ ਗਵਾਰੋਂ ਆਉਂਦੇ ਲੋਕਾਂ ਨੂੰ ਕੁਝ ਨਾ ਕੁਝ ਤਬਦੀਲੀਆਂ ਦਿਖਾਉਂਦੇ ਰਹਾਂਗੇ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਮੈਂ ਤਹਿ ਦਿਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਦੇਖੋਗੇ ਇੱਕ ਸਾਲ ਬਾਅਦ ਇਹ ਪਿੰਡ ਕਿੰਨਾ ਵਧੀਆ ਤੁਹਾਨੂੰ ਨਜ਼ਰ ਆਏਗਾ ਸਾਰਿਆਂ ਦਾ ਮੈਂ ਬਹੁਤ ਤਹਿ ਦਿਲੋਂ ਤਰਮਾਦ ਕਰਦਾ ਆਂ ਆディ ਸਤਨਾਸੇ ਕਲੇੜ ਦੀ ਤੁਸੀਂ 11 ਬਾਡਾਂ ਦੇ ਵਿੱਚ ਜਿਵੇਂ ਸਾਰੇ ਉਮੀਦਵਾਰਾਂ ਨੂੰ ਇਲੈਕਸ਼ਨ ਲੜਾਈ ਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆਂ ਅਗਲੀ ਜਿਹੜੀ ਪਲੈਨਿੰਗ ਆ ਕੰਮਾਂ ਨੂੰ ਲੈ ਕੇ ਉਹ ਵੀ ਸਾਨੂੰ ਜਿਵੇਂ ਮਹਿਸੂਸ ਹੁੰਦਾ ਕਿ ਬਹੁਤੇ ਕੰਮ ਜਿਹੜੇ ਆ ਤੁਸੀਂ ਇਹਨਾਂ ਨੂੰ ਜਿਹੜਾ ਆ ਅਗਵਾਈ ਦੇਣੀ ਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਐ ਸਭ ਤੋਂ ਪਹਿਲਾਂ ਮੈਂ ਨਗਨਵਾਸੀਆਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੀ ਟੀਮ ਤੇ ਵਿਸ਼ਵਾਸ ਕੀਤਾ ਜਿਨ੍ਹਾਂ ਨੇ ਸਾਡੇ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਤੇ ਵਿਸ਼ਵਾਸ ਕੀਤਾ ਤੇ ਅਸੀਂ ਉਹਨਾਂ ਦੇ ਸਦਾ ਰਿਣੀ ਰਾਵਾਂਗੇ ਦੂਸਰੀ ਗੱਲ ਜੋ ਵੀ ਹੈ ਅੱਜ ਤੱਕਲੇ ਬਰੋਧੀ ਪਾਰਟੀਆਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਖੰਨ ਭੰਡਾ ਦਈਏ ਜਾਂ ਇਹਨਾਂ ਨੂੰ ਆਪਣੇ ਰਾਸ਼ਟਰ ਤੋਂ ਪਟਕਾ ਦਈਏ ਪਰ ਮੈਂ ਆਪਣੀ ਟੀਮ ਤੇ ਵਿਸ਼ਵਾਸ ਕਰਦਾ ਕਿ ਇਹ ਉਹਨਾਂ ਦੀਆਂ ਗੱਲਾਂ ਨਹੀਂ ਸੁਣਨਗੇ ਔਰ ਜੋ ਵੀ ਇਹਨਾਂ ਦਾ ਫਰਜ਼ ਬਣਦਾ ਅੱਜ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡ ਦੇ ਲੋਕਾਂ ਨੂੰ ਤੁਸੀਂ ਖੁਸ਼ ਕਰਨਾ ਤੇ ਮੈਨੂੰ ਇੱਕ ਜਿਹਨੂੰ ਕਹਿੰਦੇ ਰੇ ਆਫ ਹੋਪ ਮੈਨੂੰ ਇੱਕ ਆਸ ਦੀ ਕਿਰਨ ਦਿਸੀ ਹੈ ਕਿ ਪਿੰਡ ਨਿਵਾਸੀਆਂ ਨੇ ਸਾਨੂੰ ਇਸ ਕਾਬਲ ਸਮਝਿਆ ਔਰ ਮੇਰੀ ਟੀਮ ਨੂੰ ਜਿਨ੍ਹਾਂ ਨੂੰ ਮੈਂ ਥੋੜੀ ਬਹੁਤੀ ਆਪਣੇ ਸਮਝ ਮੁਤਾਬਕ ਅਗਵਾਈ ਦੇ ਸਕਿਆ ਬਹੁਤ ਵਧੀਆ ਰਿਜ਼ਲਟ ਆਏ ਤੇ ਅਸੀਂ ਉਹਨਾਂ ਦਾ ਮਾਣ ਪਿੰਡ ਵਾਲਿਆਂ ਦਾ ਮਾਣ ਨਹੀਂ ਤੋੜਾਂਗੇ ਤੇ ਉਹਨਾਂ ਨੂੰ ਹਰ ਹਾਲਤ ਵਿੱਚ ਜੋ ਉਹਨਾਂ ਦਾ ਇੱਜ਼ਤ ਬਣਦਾ ਅਸੀਂ ਕੋਸ਼ਿਸ਼ ਕਰਾਂਗੇ ਜੇ ਪਿੰਡ ਦੀ ਨਹਿਰ ਬਦਲੀ ਜਾਵੇ ਧੰਨਵਾਦ ਨਰੇਸ਼ ਕੁਮਾਰ ਨਾਲ ਗੱਲ ਕਰ ਲਏ ਨੇ ਆ ਨਰੇਸ਼ ਕੁਮਾਰ ਹੋਣਾ ਵੱਲੋਂ ਐ ਜਿਹੜੀ ਪਾਰਕ ਦੀ ਪਿਛਲੇ ਸਮੇਂ ਤੋਂ ਇਹ ਹਰਿਆਲੀ ਨੂੰ ਕਾਇਮ ਰੱਖਣ ਦੀ ਬੜੀ ਜਤੂਜਦ ਕਰਦੇ ਆ ਆਓ ਇਹਨਾਂ ਤੋਂ ਵੀ ਜਾਣਦੇ ਆ ਕਿ ਇਹ ਇਹਨਾਂ ਨੇ ਵੀ 8 ਨੰਬਰ ਤੇ 9 ਨੰਬਰ ਤੋਂ ਇਲੈਕਸ਼ਨ ਲੜੀ ਸੀ ਇਹ ਆਪਣੇ ਵੋਟਰਾਂ ਸਪੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਵਾਇਕੁਲ ਜੀ ਕਾ ਖਾਲਸਾ ਵਾਇਕੁਲ ਜੀ ਕੀ ਫਤਿਹ ਨਗਰ ਬੜਗਾ ਦੇ ਸਾਰੇ ਪ੍ਰਵੰਤ ਤੇ ਸੱਜਣਾ ਨੂੰ ਮੈਂ ਆਪਣੀ ਟੀਮ ਵੱਲੋਂ ਆਮ ਪਾਰਟੀ ਦੇ ਵਰਕਰ ਐਮਸੀ ਜੋ ਬਿਠਿਆ ਹਨ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਨਵੀਂ ਟੀਮ ਬਣ ਕੇ ਆਈ ਹੈ ਇੱਕ ਬੜਗੇ ਨੂੰ ਸੁਨਹਿਰਾ ਮੌਕਾ ਦੇਣਗੇ ਆਉਣ ਵਾਲੇ ਸਮੇਂ ਵਿੱਚ ਟੀਮ ਪੂਰੀ ਤਿਆਰ ਬਿਠੀ ਆ ਕਈ ਲੋਕਾਂ ਨੂੰ ਬਹਿਮ ਸੀਗਾ ਵੀ ਸ਼ਾਇਦ ਟੀਮ ਵਿੱਚ ਇੱਕ ਦੋ ਬੰਦੇ ਖਸਕ ਜਾਣਗੇ ਜਾਂ ਕੁਝ ਨਹੀਂ ਉਹ ਸਾਰੇ ਗਰੁੱਪ ਪੂਰਾ ਕਾਇਮ ਆ ਇਹ ਤਾਂ ਕੋਈ ਪਰਵਾਹ ਨਹੀਂ ਜਿੰਨਾ ਮਾਦੀ ਜੋਰ ਲਾ ਲੈਣ ਟੀਮ ਇੱਕ ਮੋਠਿਆ ਸਾਰੀ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਪਹਿਲਾਂ ਅਸੀਂ ਆਪਣੇ ਬਾਡੇ ਚ ਕੰਮ ਕੀਤਾ ਉਸ ਤਰ੍ਹਾਂ ਬਾਕੀ ਟੀਮਾਂ ਵੀ ਕਰਨੀਆਂ ਆ ਪਿੰਡ ਨੂੰ ਇੱਕ ਨੰਬਰ ਬਣਾ ਕੇ ਐਮਐਲਏ ਬੀਬੀਂਦਰ ਜੀ ਜਗਰਮਾਨ ਦਾ ਸਿਰ ਉੱਚਾ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਜੋ ਵੀ ਦੂਰੇ ਕੰਮ ਪਿਆ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ ਬਾਕੀ ਇੱਕ ਸਾਡੇ ਸ਼੍ਰੀ ਗੁਰੂ ਅਰਬਦਾਸ ਗੁਰਦੁਆਰਾ ਦੀ ਮਾਤ ਲਈ ਕਿਹਾ ਸੀਗਾ ਨੰਮ ਭਾਈ ਹੁਣਾ ਨੇ ਉਹਲੇ ਪਹਿਲੇ ਦੇ ਦਰ ਤੇ ਉਹਨੂੰ ਕੰਮ ਚਾਲੂ ਕਰਵਾਵਾਂਗੇ ਹੋਰ ਜੋ ਪਿੰਡ ਦੇ ਵਿੱਚ ਵਿਕਾਸ ਰੁਕੇ ਹਨ ਉਹਨਾਂ ਨੂੰ ਪੂਰਾ ਕੀਤਾ ਜਾਏਗਾ ਆਉਣ ਵਾਲੇ ਸਮਾਂ ਆਮ ਪਾਰਟੀ ਦੇ ਬਹੁਤ ਸਨੇਹ ਦਾ ਮੌਕਾ ਲਿਆਵਿਗਾ ਨਮੇ ਸਾਥੀ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨਾਮ ਸਿੰਘ ਜੀ ਜਿਵੇਂ ਪੰਜ ਬਾੜ ਜਿਹੜੇ ਆ ਉਹ ਤੁਹਾਡੀ ਪਾਰਟੀ ਸਫਲ ਰਹੀ ਆ ਉਹਨਾਂ ਬਾਡਾਂ ਤੋਂ ਜੀ ਕੀ ਕਾਰਨ ਰਿਹਾ ਜਿਹਦੇ ਕਰਕੇ ਉਹਨਾਂ ਬਾਡਾਂ ਦੇ ਤੁਹਾਡੇ ਉਮੀਦਵਾਰ ਜਿਹੜੇ ਆ ਉਹ ਨਹੀਂ ਜਿੱਤ ਸਕੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਦਰਸਲ ਇਸ ਤਰ੍ਹਾਂ ਸੀਗਾ ਵੀ ਸਾਡਾ ਆਰਐਮਪੀਆਈ ਜਿਹੜੀ ਪਾਸੜਾ ਗਰੁੱਪ ਕਮਿਊਨਿਸਟ ਤੇ ਰਿਹਾ ਉਹਦੇ ਨਾਲ ਲਗਭਗ ਸਾਡਾ ਪਿਛਲੇ ਢਾਈ ਤਿੰਨ ਸਾਲ ਤੋਂ ਇੱਕ ਸਹਿਮਤੀ ਚੱਲ ਰਹੀ ਸੀ ਵੀ ਅਸੀਂ ਉਹਨਾਂ ਦੇ ਨਾਲ ਰਲ ਕੇ ਗਠਜੋੜ ਦੇ ਵਿੱਚ ਇਲੈਕਸ਼ਨ ਲੜਾਂਗੇ ਜਿਵੇਂ ਮਾਸਟਰ ਜੀ ਨੇ ਦੱਸਿਆ ਵੀ ਇਹ ਕੋਸ਼ਿਸ਼ ਵੀ ਕੀਤੀ ਵੀ ਕਿਸੇ ਤਰ੍ਹਾਂ ਸਹਿਮਤੀ ਹੋ ਜਵੇ ਇਲੈਕਸ਼ਨ ਦੇ ਪ੍ਰੋਸੈਸ ਵਿੱਚ ਸਾਨੂੰ ਨਾ ਜਾਇਆ ਪਵੇ ਪਰ ਦੂਜੀਆਂ ਜਿਹੜੀਆਂ ਦੋ ਵੱਡੀਆਂ ਤੇ ਰਹੀਂ ਚਾਹੇ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ ਚਾਹੇ ਬਸਪਾ ਸੀ ਕੀ ਉਹਨਾਂ ਨੇ ਸ਼ਰਤਾਂ ਹੀ ਕੁਛ ਇਦਾਂ ਦੀਆਂ ਰੱਖੀਆਂ ਕਿ ਜਿਹੜੀਆਂ ਉਹ ਮੰਨਣ ਵਾਲੀਆਂ ਨਹੀਂ ਸੀਗੀਆਂ ਉਹ ਵਸੇ ਇੱਕੋ ਹੀ ਕਹਿੰਦੇ ਸੀ ਵੀ ਤੁਸੀਂ ਦਾ 12 ਸੀਟਾਂ ਸਾਨੂੰ ਦੇ ਦਿਓ ਇੱਕ ਤੇ ਤੁਸੀਂ ਆਪਣਾ ਬੰਦਾ ਰੱਖ ਲਓ ਉਹ ਜਿਹੜੀ ਗੱਲ ਸਿਰੇ ਨਹੀਂ ਚੜੀ ਹੈਗੀ ਰਹੀ ਗੱਲ ਜਿਹੜੇ ਸਾਡੇ ਪੰਜ ਬਾੜ ਜਿੱਥੇ ਅਸੀਂ ਨਹੀਂ ਕਾਮਯਾਬ ਹੋ ਸਕੇ ਉੱਥੇ ਪਰ ਸਾਡੇ ਕਿਸੇ ਵੀ ਉਮੀਦਵਾਰ ਦੀ ਵੋਟ ਇੰਨੀ ਨਹੀਂ ਕਟੀ ਹੈਗੀ ਕਿ ਜਿੱਥੇ ਸਾਨੂੰ ਕੋਈ ਫਿਕਰ ਹੋਵੇ ਕਿ ਅਸੀਂ ਉੱਥੇ ਕੋਈ ਉਮੀਦਵਾਰ ਆਪਣਾ ਮਾੜਾ ਤਾਰਿਆ ਸੀਗਾ ਜਾਂ ਸਾਡਾ ਉਮੀਦਵਾਰ ਲੋਕਾਂ ਨੇ ਪਸੰਦ ਨਹੀਂ ਕੀਤਾ ਕਿਤੇ ਕੋਈ 10 ਵੋਟਾਂ ਦਾ 20 ਵੋਟਾਂ ਦਾ 40 ਵੋਟਾਂ ਦੇ ਫਰਕ ਨਾਲ 35 ਵੋਟਾਂ ਦੇ ਫਰਕ ਨਾਲ ਜਾਂ ਥੋੜ੍ਹੀ ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਜਿਹੜਾ ਸਾਡੇ ਉਮੀਦਵਾਰ ਰਹੇ ਨੇ ਬੀਬੀ ਇੰਦਰਜੀਤ ਕੌਰ ਮਾਨ ਜਿਹੜੇ ਹਲਕਾ ਵਿਧਾਇਕ ਨਕੌਦਰ ਨੇ ਉਹਨਾਂ ਵੱਲੋਂ ਇਹ ਖਾਸ ਤਗੀਦ ਆ ਸਾਡੀ ਸਾਰੀ ਟੀਮ ਨੂੰ ਸਾਡੀ ਜਿੰਨੀ ਸਾਡੀ ਬੈਕਅਪ ਤੇ ਮਾਸਟਰ ਯੋਗਿੰਦਰ ਜੀ ਆ ਸਤਨਾਮ ਸਿੰਘ ਕਲੇਰ ਆ ਗੁਰਿੰਦਰ ਸਿੰਘ ਪ੍ਰਧਾਨ ਚੀਜ਼ਾਂ ਹੋਰ ਸਾਡੀ ਜਿਹੜੀ ਪਿੱਛੇ ਸਾਡੀ ਪੂਰੀ 35 40 ਬੰਦਿਆਂ ਦੀ ਟੀਮ ਆ ਉਹਨਾਂ ਨੂੰ ਇੱਕੋ ਹੀ ਆ ਵੀ ਜਿਹੜੇ ਸਾਡੇ ਲਈ ਪੰਜ ਬਾੜ ਨਹੀਂ ਵੀ ਜਿੱਤ ਸਕੇ ਉਹ ਵੀ ਸਾਡੇ ਦਿਲ ਦੇ ਵਿੱਚ ਉਨਾ ਹੀ ਸਤਕਾਰ ਰਹੂਗਾ ਕਿ ਉਹ ਵੀ ਸਾਡੇ ਸਾਡੇ ਲਈ ਉਹ ਬਤੌਰ ਐਮਸੀ ਕੰਮ ਕਰਨਗੇ ਆਪਣੇ ਬਾੜਾਂ ਦੇ ਵਿੱਚ ਅਸੀਂ ਉਹਨਾਂ ਪੰਜਾਂ ਬਾੜਾਂ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੰਮ ਦੀ ਕਿਸੇ ਕਮੀ ਪੇਸ਼ ਨਹੀਂ ਛੱਡਾਂਗੇ ਸਾਡੇ ਲਈ ਉਹ ਜਿੱਤੇ ਹੋਏ ਨਮਾਇਦਾਂ ਦੇ ਬਰਾਬਰ ਹੀ ਹਨ ਭਾਵੇਂ ਕਿ ਉਹ ਗਿਣਤੀ ਦੇ ਵਿੱਚ ਸਾਡੇ ਨਾਲ ਨਹੀਂ ਆ ਸਕੇ ਪਰ ਉਹਨਾਂ ਦੇ ਕੰਮਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਐਮਐਲਏ ਸਾਹਿਬ ਨੇ ਖੁਦ ਚੱਕੀ ਹੋਈ ਆ ਅਸੀਂ ਜਿਹੜੀ ਐਮਐਲਏ ਸਾਹਿਬ ਦੇ ਨਾਲ ਪੂਰੇ ਹਲਕੇ ਤੋਂ ਟੀਮ ਆਈ ਅਸੀਂ ਉਹਦਾ ਵੀ ਧੰਨਵਾਦ ਕਰਦੇ ਆ ਕਿਉਂਕਿ ਬੀਬੀ ਇੰਦਰਜੀਤ ਕੌਰ ਮਾਨ ਨੇ ਪੂਰੇ ਨਗਰ ਦੇ ਘਰ ਡੋਰ ਟੂ ਡੋਰ ਕਰਦੇ ਆ ਘਰਾਂ ਦੇ ਵਿੱਚ ਜਾ ਕੇ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਅੱਖੀਂ ਦੇਖਿਆ ਆ ਜੋ ਨੋਟ ਕੀਤਾ ਆ ਉਹ ਜਿਹੜੀਆਂ ਸਮੱਸਿਆਵਾਂ ਨੂੰ ਉਹ ਸਾਡੇ ਲਈ ਇੱਕ ਆਉਣ ਵਾਲੇ ਸਮੇਂ ਦੇ ਵਿੱਚ 5 ਸਾਲਾਂ ਦੇ ਵਿੱਚ ਉਹ ਅਸੀਂ ਆਪਣੀ ਇੱਕ ਟਾਸਕ ਮੰਨ ਕੇ ਚੱਲਾਂਗੇ ਕਿਉਂਕਿ ਉਹ ਜੋ ਜਿਹੜੀਆਂ ਚੀਜ਼ਾਂ ਨੋਟ ਹੋ ਚੁੱਕੀਆਂ ਐ ਐਮਐਲਏ ਸਾਹਿਬ ਨੇ ਸਾਰੀਆਂ ਨੋਟ ਕਰ ਲਈਆਂ ਆ ਉਹ ਘਰਾਂ ਦੇ ਵਿੱਚ ਜੋ ਸਾਡੇ ਕਰਨ ਵਾਲੇ ਕੰਮ ਰਹਿੰਦੇ ਆ ਉਹ ਕੰਮਾਂ ਦੇ ਲਈ ਹੀ ਦਿਨ ਰਾਤ ਕਰਾਂਗੇ ਸਾਡੇ 5 ਜਿਹੜੇ ਕਾਮਯਾਬ ਨਹੀਂ ਵੀ ਵਾਰਡ ਹੋਏ ਅਸੀਂ ਉਹ ਵੀ ਸਾਡੇ ਮੈਂਬਰ ਸਾਡੇ ਨਾਲ ਰਹਿਣਗੇ ਅਸੀਂ 8 ਜਿਹੜੇ ਜਿੱਤੇ ਹੋਏ ਆ ਅਸੀਂ ਵੀ ਇਕੱਠੇ ਰਹਾਂਗੇ ਜਿਹੜੀਆਂ ਸ਼ੇਖ ਚਿੱਲੀ ਵਾਲੀਆਂ ਉਹ ਸੁਪਨੇ ਦੇਖ ਰਹੇ ਨੇ ਨਾ ਮਿਲਗੇ ਦੇ ਨਗਰ ਦੇ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਕਾਮਯਾਬ ਹੋਣ ਦਿੱਤਾ ਨਾ ਉਹਨਾਂ ਨੂੰ ਹੋਣ ਹੋਣ ਦੇਣਾ ਜਿਹੜਾ ਲੋਕਾਂ ਨੇ ਸਾਡੇ ਤੇ ਭਰੋਸਾ ਪ੍ਰਗਟਾਇਆ ਅਸੀਂ ਇਸ ਵੇਲੇ ਤੁਹਾਡੇ ਸਾਹਮਣੇ 8 ਦੇ 8 ਉਮੀਦਵਾਰ ਜਿਹੜੇ ਸਾਡੇ ਇਸ ਆ ਆਮ ਆਲਮੀ ਪਾਰਟੀ ਵੱਲੋਂ ਜਾਂ ਸਾਡੇ ਸਹਿਯੋਗੀ ਸੀਗੇ ਉਹ ਲੜੇ ਆ ਉਹ ਅਸੀਂ ਅੱਜ ਵੀ ਇਕੱਠੇ ਆ ਅਸੀਂ ਕੱਲ ਵੀ ਇਕੱਠੇ ਆਉਣ ਆਲਾ ਸਮਾਂ ਸਾਡਾ ਬਹੁਤ ਸੁਨਹਿਰਾ ਹੋਊਗਾ ਔਰ ਪਿੰਡ ਦੇ ਲੋਕਾਂ ਨੂੰ ਪੂਰਨ ਵਿਸ਼ਵਾਸ ਸਾਡੇ ਤੇ ਕਰਨਾ ਚਾਹੀਦਾ ਕਿ ਅਸੀਂ ਜਿੰਨਾ ਵੀ ਸਾਡੇ ਕੋਲ ਤਾਕਤ ਹੈਗੀ ਆ ਜਾਂ ਜਿੰਨਾ ਅਸੀਂ ਕਰ ਸਕਦੇ ਆ ਅਸੀਂ ਦਿਨ ਰਾਤ ਪਿੰਡ ਦੇ ਨਗਰ ਦੇ ਭਲੇ ਲਈ ਕਰਦਾਂਗੇ ਗਰਨਾਵ ਸਿੰਘ ਆਖਰੀ ਸਵਾਲ ਆ ਕਿ ਬਿਲਗੇ ਦੀ ਜਿਹੜੀ ਟਰਾਂਸਪੋਰਟ ਆ ਲੋਕਾਂ ਨੂੰ ਬਿਲਗੇ ਵੱਲੋਂ ਆਉਣਾ ਜਾਂ ਬਿਲਗੇ ਵੱਲੋਂ ਸ਼ਹਿરા ਨੂੰ ਜਾਣਾ ਉਹਦੇ ਦੇ ਵੀ ਤੁਸੀਂ ਅੱਜ ਜਿਹੜੀ ਆ ਉਹ ਖਾਸ ਕਰਕੇ ਆਪਣੇ ਜਿਹੜੇ ਇੱਥੇ 3 ਪੀਲਰ ਆ ਬੜੀ ਗਣਤੀ ਚ ਉਹਨਾਂ ਨਾਲ ਤੁਹਾਡੀ ਮੀਟਿੰਗ ਹੋਈ ਆ ਉਹ ਵੀ ਸਰੋਤੇ ਨਾਲ ਉਹ ਸਾਡੇ ਹਲਕਾ ਵ代ਕ ਵੀ ਬੀ ਇੰਦਰਜੀਤ ਕੁਰਮਾਨ ਨੂੰ ਜਦੋਂ ਪਿੰਡ ਨਗਰ ਚ ਜਾਂਦੇ ਸੀਗੇ ਤਾਂ ਤਕਰੀਬਨ ਹਰ ਮੱਲੇ ਵਿੱਚੋਂ ਇਹ ਮੰਗਦੀ ਵੀ ਬਿਲਗੇ ਨੂੰ ਕਨੈਕਟੀਵਿਟੀ ਜਿਹੜੀ ਆ ਬੱਸ ਸਰਵਿਸ ਦੀ ਜਾਂ ਆਟੋ ਦੀ ਜਾਂ ਕੋਈ ਹੈ ਨਹੀਂ ਕਿ ਵੀ ਜਿਹੜੇ ਲੋਕ ਬਾਜ਼ਾਰ ਦੇ ਵਿੱਚ ਖਰੀਦੋ ਫਰੋਖਤ ਕਰਨਾ ਆਉਣਾ ਚਾਹੁੰਦੇ ਜੈ ਸੰਗੋਵਾਲ ਤੋਂ ਹੋਣ ਚਾਹੇ ਲਾਗੇ ਪਵਾਧੜਾ ਹੋਵੇ ਖੋਖਿਆਲ ਹੋਵੇ ਲੱਧਣਾ ਪੁਲਰਾਂ ਕਾਦੀਆਂ ਨਾਗਰਾ ਮੁਆਈ ਉਪਲਾ ਗਮਟਾਲੀ ਸਹਗ ਸਾਗਰਪੁਰ ਸ਼ਾਮਪਰ ਇਹ ਸਾਰੇ ਪਿੰਡ ਜਿਹੜੇ ਬਿਲਗੇ ਦੇ ਘੇਰੇ ਨਾਲ ਲੱਗਦੇ ਆ ਇੱਥੋਂ ਲੋਕ ਬਿਲਗੇ ਨੂੰ ਏਸੀ ਕਰਕੇ ਨਹੀਂ ਆ ਰਹੇ ਕਿਉਂਕਿ ਬਿਲਗੇ ਨੂੰ ਕੋਈ ਆਉਣ ਲਈ ਸਾਧਨ ਹੈ ਨਹੀਂਗਾ ਉਹ ਉਹਦੇ ਸਬੰਧ ਦੇ ਵਿੱਚ ਐਮਐਲਏ ਸਾਹਿਬ ਦੇ ਨਿਰਦੇਸ਼ਾਂ ਤੇ ਅੱਜ ਜਿਹੜਾ ਆਟੋ ਜੂਨੀਅਨ ਵਾਲੇ ਆ ਉਹ ਲਗਭਗ 14-15 ਮੈਂਬਰ ਸੀ ਉਹਨਾਂ ਦੇ ਨਾਲ ਸਵੇਰੇ ਅੱਜ ਮੀਟਿੰਗ ਹੋਈ ਸੀ ਅਸੀਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਅੱਜ ਨੋਟ ਕੀਤਾ ਆ ਵੀ ਕਿੱਦਾਂ ਉਹਨਾਂ ਨੂੰ ਬੱਸਾਂ ਵਾਲੇ ਤੰਗ ਕਰਦੇ ਆ ਨਾ ਕਿੱਦਾਂ ਜਿਹੜੇ ਟੈਂਪੂਆਂ ਵਾਲੇ ਪੁਰਾਣੇ ਲੋਕ ਆ ਉਹ ਉਹਨਾਂ ਨਾਲ ਦੁਰਵਿਹਾਰ ਕਰਦੇ ਆ ਜਾਂ ਮਾੜੀ ਬੋਲਣੀ ਆ ਵਿੱਚ ਦੋ ਤਿੰਨ ਕ ਟੈਂਪੂ ਵਾਲੇ ਪੁਰਾਣੇ ਇਦਾਂ ਦੇ ਆ ਜਿਹੜਾ ਜਿਹੜੇ ਕਿ ਬੈਠੀ ਵਿੱਚ ਸਵਾਰੀ ਵੀ ਦੇਖਦੇ ਨਹੀਂ ਹੈਗੇ ਵਿੱਚ ਕੁੱਤੀ ਪੈਣ ਬੈਠੀ ਆ ਉਹਨਾਂ ਦੀ ਭਾਸ਼ਾ ਬੜੀ ਮਾੜੀ ਹੁੰਦੀ ਆ ਉਹ ਸਾਰੀਆਂ ਸਮੱਸਿਆਵਾਂ ਅੱਜ ਉਹ ਨਹੀਂ ਸਾਨੂੰ ਦੱਸੀਆਂ ਆ ਅਸੀਂ ਉਹਨਾਂ ਦੇ ਨਾਲ ਇੱਕ ਰੋਡ ਮੈਪ ਅੱਜ ਜਿਹੜਾ ਸਾਂਝਾ ਕੀਤਾ ਆ ਵੀ ਚਾਹੇ ਸਾਡਾ ਸੰਗੋਵਾਲ ਪਿੰਡ ਆ ਬਹੁਤ ਵੱਡਾ ਪਿੰਡ ਆ ਉਹ ਸੰਗੋਵਾਲ ਪਿੰਡ ਤੋਂ ਅਸੀਂ ਘੰਟੇ-ਘੰਟੇ ਬਾਅਦ ਇੱਕ ਥਰੀ ਵੀਲਰ ਤੋਰਾਂਗੇ ਇੱਕ ਇਧਰ ਨੂੰ ਜਾਊਗਾ ਇੱਕ ਉਧਰੋਂ ਸੰਗਵਾਲ ਤੋਂ ਆਊਗਾ ਇੱਕ ਬਿਲਗੇ ਨੂੰ ਜਾਊਗਾ ਇਦਾਂ ਕਰਕੇ ਅਸੀਂ ਇੱਕ ਬਣਾ ਰਹੇ ਹਾਂ ਇਦਾਂ ਹੀ ਮੌਤ ਸਾਹਿਬ ਨਾਲ ਕਨੈਕਟੀਵਿਟੀ ਕੀਤੀ ਆ ਇਦਾਂ ਹੀ ਕੋਟ ਬਾਦਲਖਾਨਾ ਸੀ ਕੀਤੀ ਆ ਇਦਾਂ ਹੀ ਰੂਪੋ ਵਾਲਾ ਪਾਸਲੇ ਨਾਲ ਕੀਤੀ ਆ ਤੇ ਇਹ ਸਾਰੇ ਜਿਹੜੇ ਆ ਇਧਰੋਂ ਜੇ ਮਵਾਈ ਦੀ ਹੋਏਗੀ ਜਮ ਵਾਈ ਤੋਂ ਲੈ ਕੇ ਫਲੋਰ ਨੂੰ ਜਾਂਦੇ ਆਪਾਂ ਉੱਥੇ ਸਮੱਸਿਆ ਮੌਨੀਆਂ ਘੰਟਾ ਘੰਟਾ ਮਵਾਈ ਖੜਨਾ ਪੈਂਦਾ ਸਾਡੇ ਪਿੰਡ ਦੇ ਜਿਹੜੇ ਵਿਦਿਆਰਥੀ ਆ ਜਿਹੜਾ ਤਸਵੀਰ ਨੂੰ ਗੁੱਡੀਆਂ ਆਪਣੇ ਕੰਮਾਂ ਕਾਰਨਾ ਤੇ ਜਾਂਦੀਆਂ ਆ ਉਹ ਸਾਰਾ ਜਿਹੜਾ ਜਿੱਦਾਂ ਐਮਐਲਏ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤਾ ਸੀਗਾ ਅੱਜ ਉਹ ਮੀਟਿੰਗ ਹੋ ਗਈ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਕੋਲ 14 ਆਟੋ ਰਿਕਸ਼ਾ ਆ ਉਹਨਾਂ ਦੀਆਂ ਕਾਨੂੰਨੀ ਅੜਚਣਾਂ ਜਿਹੜੀਆਂ ਦੂਰ ਕਰਕੇ ਉਹਨਾਂ ਨੂੰ ਬਿਲਗੇ ਦੇ ਅੱਡੇ ਦੇ ਵਿੱਚ ਬਕਾਇਦਾ ਉਹਨਾਂ ਦੀ ਯੂਨੀਅਨ ਦਾ ਫਟਾ ਲੱਗੂਗਾ ਬਕਾਇਦਾ ਉਹਨਾਂ ਨੂੰ ਕਾਉਂਸਲ ਥਾਂ ਦੇਵੇਗੀ ਬਾਕੀ ਵੀ ਚਾਹੇ ਨੂਰਮਨ ਹੋਵੇ ਚਾਹੇ ਸੰਗਵਾਲ ਹੋਵੇ ਮੋਸਾਵ ਹੋਵੇ ਕੋਟਵਾਦਰਾਂ ਉੱਥੇ ਵੀ ਅਸੀਂ ਉਹਨਾਂ ਨੂੰ ਇੱਕ ਸਪੋਰਟ ਬਣਾ ਕੇ ਦੇਵਾਂਗੇ ਕਿ ਬਿਲਗੇ ਨੂੰ ਹਰ ਸ਼ਹਿਰ ਪਿੰਡ ਤੋਂ ਜਿਹੜੇ ਛੋਟੇ-ਛੋਟੇ ਪਿੰਡ ਆ ਘੰਟੇ-ਘੰਟੇ ਬਾਅਦ ਸਾਡੇ 3-ਵੀਲਰ ਜਿਹੜੇ ਆ ਬਿਲਗੇ ਦੇ ਲੋਕਾਂ ਨੂੰ ਉਧਰ ਨੂੰ ਲੈ ਕੇ ਜਾਣ ਉਧਰ ਲੋਕਾਂ ਨੂੰ ਬਿਲਗੇ ਨੂੰ ਆਉਣ ਜਿਹੜਾ ਸਾਧਨ ਬਣੇ ਤੇ ਮੈਂ ਅੰਤ ਵਿੱਚ ਬੀਬੀ ਇੰਦਰਜੀਤ ਕੌਰ ਮਾਨ ਦਾ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆ ਸਾਰਿਆਂ ਦੀ ਜਿੱਤ ਲਈ 12-13 ਬਾਡਾਂ ਦੇ ਵਿੱਚ ਜਿੱਥੇ-ਜਿੱਥੇ ਵੀ ਉਹਨਾਂ ਨੂੰ ਲੱਗਾ ਆ ਵੀ ਉਹਨਾਂ ਨੇ ਇੱਕ ਇੱਕ ਘਰ ਦੇ ਵਿੱਚ ਡੋਰ ਟੂ ਡੋਰ ਕਰਕੇ ਸਾਡੇ ਲਈ ਵੋਟਾਂ ਮੰਗੀਆਂ ਨੇ ਤੇ ਲੋਕਾਂ ਨੇ ਭਰੋਸਾ ਉਹਨਾਂ ਤੇ ਪ੍ਰਗਟ ਕੀਤਾ ਤੇ ਅਸੀਂ ਉਸ ਭਰੋਸੇ ਨੂੰ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਟੁੱਟਣ ਨਹੀਂ ਦੇਵਾਂਗੇ। ਧੰਨਵਾਦ ਜੀ। ਕਿਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ-ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।